ਹਾਂਜੀ, ਕੀ ਨਾਂ?
ਸਤਨਾਮ ਸਿੰਘ ਮੁਗਲਾਣੀ।
ਹਾਂਜੀ, ਅੱਜ ਤੁਸੀਂ ਇੱਕ ਨੀਂਹ ਪੱਥਰ ਰੱਖਿਆ ਵਾ ਤੇ ਹੋਰ ਕਿਹੜੀ ਕਿਹੜੀ ਚੀਜ਼ ਦੀ ਤੁਹਾਡੀ ਮੰਗ ਹੈ ਜੀ?
ਮੰਗ ਜਦੀ ਇਹੋ ਪਿਆਂ ਦੀ, ਕੱਚੇ ਪਏ ਬਹੁਤ ਜ਼ਿਆਦਾ ਪਿੰਡ ਬਾਹਰ ਬੇਕਾਂ ਦੇ। ਉਹ ਸਰਪੰਚ ਸਾਡਾ ਬਹੁਤ ਵਧੀਆ ਬਣਿਆ, ਉਹ ਬਹੁਤ ਸ਼ੁਰੂ ਕੰਮ ਕਰਤਾ ਉਹਨੇ ਤੇ ਸਾਰੇ ਪਏ ਪੱਕੇ ਦਾ ਮੈਂ ਕਰੂੰਗਾ, ਵਾਰੀ ਵਾਰੀ ਸਾਰਿਆਂ ਦੇ ਹੋਣਗੇ।
ਠੀਕ ਹੈ। ਹਾਂਜੀ, ਕੀ ਨਾਂ ਭਾਜੀ?
ਨਿਸ਼ਾਨ ਸਿੰਘ ਜੀ।
ਕਿਹੜੇ ਪਿੰਡ ਦੇ?
ਪਿੰਡ ਮੁਗਲਾਣੀ ਤੋਂ ਜੀ।
ਤੇ ਅੱਜ ਜਿਹੜਾ ਤੁਸੀਂ ਨੀਂਹ ਪੱਥਰ ਰੱਖਿਆ, ਇਹ ਕਿਹੜੇ ਸੰਬੰਧ 'ਚ ਰੱਖਿਆ?
ਇਹ ਆਪਾਂ ਜੀ ਆਪਣੇ ਪਿੰਡ ਮੁਗਲਾਣੀ ਦੇ ਕੱਚੇ ਰਸਤੇ ਬਹੁਤ ਟਾਈਮ ਦੇ ਪਏ ਸੀ ਤੇ ਹੁਣ ਆਪਾਂ ਇਹਨਾਂ ਨੂੰ ਪੱਕੇ ਕਰਨ ਦਾ ਸ਼ੁਰੂ ਕੰਮ ਕੀਤਾ ਵਾ ਤੇ ਛੇਤੀ ਆਪਾਂ ਸਾਰਾ ਕੰਮ ਇਹ ਕੱਚੇ ਰਸਤਿਆਂ ਦਾ ਪੂਰਾ ਕਰ ਦੇਣਾ।
ਇਹ ਪਹਿਲਾ ਹੀ ਕੰਮ ਕਿ ਜਾਂ ਪਹਿਲਾਂ ਵੀ ਕੋਈ ਕੀਤਾ?
ਪਹਿਲਾਂ ਆਪਾਂ ਉਹ ਪਿੰਡ ਦੇ ਵਿੱਚ ਇੰਟਰਲੋਕ ਗਲੀਆਂ 24 ਫੁੱਟ ਗੋਲ ਚੌੜੀ ਗਲੀ ਬਣਾਈ ਆ, 400 ਫੁੱਟ ਲੰਬੀ। ਹੁਣ ਇਹ ਕੱਚੇ ਰਸਤਿਆਂ ਦਾ ਪਹਿਲਾ ਕੰਮ ਜੀ ਆਪਣਾ।
ਇਹ ਤੁਹਾਨੂੰ ਮਤਲਬ ਗ੍ਰਾਂਟ ਮਿਲੀ ਆ ਕਿ ਜਾਂ ਪਹਿਲੀ ਗ੍ਰਾਂਟ ਜੀ ਤੁਸੀਂ?
ਨਹੀਂ, ਨਰੇਗਾ ਦੇ ਵਿੱਚ ਆਪਾਂ ਪਏ ਪੱਕੇ ਕਰ ਰਹੇ ਹਾਂ ਜੀ।
ਠੀਕ ਹੈ ਜੀ। ਹੋਰ ਕੁਝ ਮਤਲਬ ਜਿਹੜਾ ਵੀ ਕੰਮ ਪਿੰਡ ਦਾ ਹੋਰ ਵੀ ਕੀ ਕਰ
ਪਿੰਡ ਦਾ ਕੰਮ ਆ, ਇੱਕ ਸਾਲ ਦੇ ਵਿੱਚ ਜਿੰਨਾ ਕੰਮ ਸਾਰਾ ਕੀਤਾ ਜਾਊਗਾ ਤੇ ਕੋਈ ਵੀ ਰਸਤਾ ਕੱਚਾ ਨਹੀਂ ਰਹਿਣ ਦਿੱਤਾ ਜਾਊਗਾ।
ਜਿਹੜੇ ਮਤਲਬ ਜੇ ਕੋਠੇ ਲਿਖ ਰਹੇ ਜੇ, ਕੋਠੇ ਵੀ ਮਤਲਬ ਜਿਹੜੇ
ਕੋਠਿਆਂ ਦੀਆਂ ਵੀ ਸਾਰੀਆਂ ਸਨੈਪਸ ਵਗੈਰਾ ਹੋ ਚੁੱਕੀਆਂ ਵਾ, ਹੁਣ ਉਹਦੀ ਇਨਕੁਆਇਰੀ ਹੋਊਗੀ, ਜਿਹੜੇ ਸਹੀ ਆ ਉਹ ਵੀ ਪਾਏ ਜਾਣਗੇ।
ਹੋਰ ਕੀ ਕੀ ਕਰਦੇ?
ਹੋਰ ਪਿੰਡ ਦੀ ਗਰਾਊਂਡ ਦਾ ਇੱਕ ਮਸਲਾ ਵਾ, ਉਹ ਵੀ ਛੇਤੀ ਕਰਾਂਗੇ ਤੇ ਉਹਦੇ ਵੀ ਚੱਲਣ ਡਿਆ ਵਾ ਪ੍ਰੋਗਰਾਮ ਕਿ ਕਿੱਥੇ ਬਣਾਉਣੀ ਗਰਾਊਂਡ ਤੇ ਹੋਰ ਜਿੰਨਾ ਵੀ ਕੰਮ ਸਾਰਾ ਕੀਤਾ ਜਾਊਗਾ ਪਿੰਡ ਦਾ।
ਪਿੰਡ ਦੇ ਵਿੱਚ ਕਿਹੜੀ ਕਿਹੜੀ ਚੀਜ਼ ਨਹੀਂ ਹੈਗੀ ਤੁਹਾਡੇ?
ਪਿੰਡ ਦੇ ਵਿੱਚ ਮੇਨ ਚ ਪ੍ਰੋਬਲਮ ਆ ਰਹੀ ਆ ਗਰਾਊਂਡ ਦੀ, ਗਰਾਊਂਡ ਨਹੀਂ ਹੈਗੀ ਬੱਚਿਆਂ ਦੀ। ਹੋਰ ਤੇ ਕਈ ਛੱਪੜਾਂ ਦੇ ਨਵੀਨੀਕਰਨ ਹੋਣ ਵਾਲਾ ਵਾ, ਸੀਵਰੇਜ ਦੀ ਸਮੱਸਿਆ ਜੇ, ਹੌਲੀ ਹੌਲੀ ਸਭ ਕੰਮ ਕੀਤੇ ਜਾਣਗੇ।
ਤੁਸੀਂ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਬਸ ਸਰਕਾਰ ਕੋਲ ਤੇ ਇੱਕ ਗਰਾਊਂਡ ਦੀ ਮੰਗ ਵਾ ਵੀ ਗਰਾਊਂਡ ਦਿੱਤੀ ਜਾਵੇ ਤੇ ਇੱਕ ਛੱਪੜਾਂ ਨਵੀਨੀਕਰਨ ਤੇ ਸੀਵਰੇਜ ਦਾ ਮੇਨ ਸਹੀ ਕੀਤਾ ਜਾਵੇ। ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਪਿੰਡ ਦੇ ਵਿੱਚ।
ਠੀਕ ਹੈ ਵੀਰ ਜੀ।
ਪ੍ਰਗਟ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਣਾ ਨਗਰ ਨੂੰ ਬਹੁਤ ਵਧੀਆ ਸਰਪੰਚ ਮਿਲਿਆ ਜੀ, ਪੜ੍ਹਿਆ ਲਿਖਿਆ ਸੂਝਵਾਨ ਆ ਤੇ ਸਾਰਾ ਨਗਰ ਹੀ ਸਹਿਯੋਗ ਦੇ ਰਿਹਾ ਨਾਲ। ਤਗੜੇ ਹੋ ਕੇ ਸਾਰੇ ਨਗਰ ਨੇ ਸਹਿਯੋਗ ਦੇ ਕੇ ਪਿੰਡ ਦੇ ਜਿਹੜੇ ਵੀ ਕਾਰਜ ਆ ਤਰੀਕੇ ਦੇ ਨਾਲ ਕੀਤੇ ਜਾਣਗੇ। ਬਾਕੀ ਧੰਨਵਾਦ ਆ ਪੰਚਾਇਤ ਦਾ, ਨਗਰ ਦਾ, ਸਾਰੇ ਦਾ ਸਹਿਯੋਗ ਦੇ ਰਿਹਾ ਜੀ।
ਪਿੰਡ ਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਘਾਟ ਹੈ ਜੀ, ਜਿਹੜੀ ਸਰਕਾਰ ਕੋਲ ਮੰਗ ਕਰਨਾ ਚਾਹੁੰਦੇ?
ਪਿੰਡ ਦੇ ਵਿੱਚ ਕਾਫੀ ਕਾਰਜ ਹੋਣ ਵਾਲੇ ਜੀ, ਜਿੱਦਾਂ ਸੀਵਰੇਜ ਦਾ ਸਰਪੰਚ ਸਾਹਿਬ ਦੱਸ ਕੇ ਹਟੇ ਆ, ਹੋਰ ਗਰਾਊਂਡ ਦਾ ਹੈਗਾ ਵਾ ਜੀ, ਬਾਕੀ ਰਾਵਾਂ ਦਾ ਹੀ ਉਹ ਵੀ ਕਾਰਜ ਸ਼ੁਰੂ ਹੋ ਗਿਆ ਵਾ। ਹਾਂਜੀ
ਪਾਣੀ ਟੈਂਕੀ ਪਾਉਣੀ।
ਹਾਂਜੀ, ਟੈਂਕੀ ਵੀ ਪਹਿਲਾਂ ਬਣੀ ਆ, ਉਹ ਬੰਦ ਆ ਪਾਣੀ ਜਿਹੜਾ ਉਹ ਟੈਂਕੀ ਦਾ ਪਿੰਡ ਨੂੰ ਉਹ ਵੀ ਸਰਕਾਰ ਨੂੰ ਕਰਾਂਗੇ, ਪੰਚਾਇਤ ਦੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਹੌਲੀ ਹੌਲੀ ਸਾਰਾ ਕਾਰਜ ਹੋਊਗਾ ਜੀ, ਸਾਰੇ ਸਹਿਯੋਗ ਦੇ ਨਾਲ ਹੀ। ਹਾਂਜੀ।
ਠੀਕ ਹੈ।